ਮਲੇਰਕੋਟਲਾ ਦੀ ਇਤਿਹਾਸਕ ਧਰਤੀ ਤੇ ਛਿਆਹਠ ਨਾਮਧਾਰੀ ਕੂਕਿਆਂ ਵੱਲੋਂ ਅੰਗਰੇਜ਼ਾਂ ਨਾਲ ਲੜਦੀਆਂ ਤੋਪਾਂ ਅੱਗੇ ਖੜ੍ਹ ਕੇ ਸ਼ਹਾਦਤਾਂ ਦਿੱਤੀਆਂ ਗਈਆਂ ਸਨ। ਇਸੇ ਸੰਬੰਧੀ ਮਲੇਰਕੋਟਲਾ ਸਥਿਤ ਨਾਮਧਾਰੀ ਸ਼ਹੀਦੀ ਯਾਦਗਾਰ ਵਿਖੇ ਸੂਬਾ ਪੱਧਰੀ ਸ਼ਹੀਦੀ ਸਮਾਗਮ ਕਰਵਾਇਆ ਗਿਆ। ਸਮਾਗਮ ਦੌਰਾਨ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਹਰਦੀਪ ਸਿੰਘ ਮੁੰਡੀਆਂ ਅਤੇ ਮਲੇਰਕੋਟਲਾ ਵਿਧਾਇਕ ਜ਼ਮੀਲ ਉਰ ਰਹਿਮਾਨ ਸਮੇਤ ਸੂਬੇ ਭਰ ਤੋਂ ਆਏ ਲੋਕਾਂ ਨੇ ਨਾਮਧਾਰੀ ਕੂਕਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਅਤੇ ਦੇਸ਼ ਦੀ ਆਜ਼ਾਦੀ 'ਚ ਪਾਏ ਗਏ ਉਹਨਾਂ ਦੇ ਵੱਡਮੁੱਲੇ ਯੋਗਦਾਨ ਨੂੰ ਯਾਦ ਕੀਤਾ।
ਹਰ ਸਾਲ ਦੀ ਤਰ੍ਹਾਂ ਅ, ਮਹਾਨ ਅ, ਸ਼ਹੀਦਾਂ ਨੂੰ ਨਤਮਸਤਕ ਅ, ਹੋਣ ਦੇ ਲਈ ਮਲੇਰਕੋਟਲੇ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ। ਇਹ ਉਹ ਪਵਿੱਤਰ ਧਰਤੀ ਹੈ ਜਦ ਅ, ਜਿੱਥੇ ਛਿਆਹਠ ਨਾਮਧਾਰੀ ਕੂਕਿਆਂ ਨੇ ਦੇਸ਼, ਕੌਮ ਤੇ ਗਊ ਗਰੀਬ ਦੀ ਰੱਖਿਆ ਦੇ ਲਈ ਆਪਣਾ ਅ, ਜੀਵਨ ਤਿਆਗ ਦਿੱਤਾ ਸੀਗਾ ਬੜੀ ਦਲੇਰੀ ਦੇ ਨਾਲ।
ਜਿਹੜਾ ਮਲੇਰਕੋਟਲੇ ਦਾ ਇਤਿਹਾਸ ਆ ਜੀ, ਇਹ ਸ਼ਹੀਦਾਂ ਨਾਲ ਜੁੜਿਆ ਵਾ ਇਤਿਹਾਸ ਆ। ਮਲੇਰਕੋਟਲੇ ਵਿੱਚ ਸਭ ਤੋਂ ਪਹਿਲਾਂ ਇੱਕ ਕੂਕਾ ਲਹਿਰ ਚੱਲੀ, ਜਿਹੜੀ ਅਠਾਰਾਂ ਸੌ ਬਹੱਤਰ ਦੇ ਵਿੱਚ ਸ਼ੁਰੂ ਹੋਈ। ਆਜ਼ਾਦੀ ਲਈ ਇਹ ਲਹਿਰ ਚੱਲੀ ਤਾਂ ਸਭ ਤੋਂ ਪਹਿਲਾਂ ਕੂਕਿਆਂ ਨੇ ਜੋ ਸਾਡੇ ਮਾਸ ਤੋਂ ਬਣੇ ਹੋਏ ਪਰਸ, ਬੈਲਟਾਂ ਜਾਂ ਗੋਵੱਤਿਆਂ ਦਾ ਵਿਰੋਧ ਕੀਤਾ, ਉਹਨਾਂ ਦੇ ਉਹਨਾਂ ਸਭ ਤੋਂ ਪਹਿਲਾਂ ਇੱਥੇ ਤੋਪਾਂ ਦੇ ਖੜੇ ਹੋ ਕੇ, ਸਾਹਮਣੇ ਖੜੇ ਹੋ ਕੇ ਆਪਣੀ ਸ਼ਹੀਦੀ ਦਿੱਤੀ।
ਮੈਂ ਚਾਹੁੰਦੀ ਹਾਂ ਕਿ ਸਾਰੇ ਨੌਜਵਾਨ ਹੋਰ ਵੀ ਸਾਰੇ ਜਾਣੇ ਇੱਥੇ ਇਸ ਦਿਨ ਆਉਣ ਤੇ ਸ਼ਹੀਦਾਂ ਨੂੰ ਆਪਣੀ ਸ਼ਰਧਾ ਸ਼ਰਧਾਂਜਲੀ ਦੇਣ।